Jagbani ਟੀਵੀ ਦੇਖ ਰਹੇ ਹੋ ਤੁਸੀਂ। ਤਾਂ ਭਾਰਤੀ ਹਵਾਈ ਫੌਜ ਦਾ ਮਾਨ MIG twenty-one ਅੱਜ ਆਖਰੀ ਉਡਾਨ ਭਰਨ ਜਾ ਰਿਹਾ ਹੈ। ਜਿਨ੍ਹਾਂ ਨੇ MIG twenty-one ਉਡਾਇਆ, ਉਹਨਾਂ ਦੇ ਅੱਜ ਕੀ ਇਮੋਸ਼ਨਸ ਨੇ, ਗੱਲਬਾਤ ਕਰਾਂਗੇ। Chandigarh Airforce ਸਟੇਸ਼ਨ ਦੇ ਉੱਪਰ ਵੱਖ-ਵੱਖ ਸਕੁਐਡ ਗਰੁੱਪ ਕੈਪਟਨ ਤੇ ਤਮਾਮ ਉਹ ਮੌਜੂਦ ਨੇ ਜਿਨ੍ਹਾਂ ਨੇ ਇਸ ਜੰਗੀ ਬੇੜੇ ਦੇ ਵਿੱਚ ਉੱਨੀ ਸੌ ਪੈਂਹਠ ਦੀ ਗੱਲ ਹੋਵੇ, ਇਕਹੱਤਰ ਦੀ ਲੜਾਈ ਹੋਵੇ, ਕਾਰਗਿਲ ਹੋਵੇ, ਆਪਰੇਸ਼ਨ ਸਿੰਦੂਰ ਹੋਵੇ, ਚਾਹੇ ਬਾਲਾਕੋਟ ਸਟ੍ਰਾਈਕ ਹੋਵੇ, ਇਸ ਦੇ ਵਿੱਚ MIG twenty-one ਨੇ ਅਹਿਮ ਭੂਮਿਕਾ ਨਿਭਾਈ ਆ। ਸਾਡੇ ਨਾਲ ਸਰਬਜੀਤ ਸਿੰਘ ਹੋਥੀ ਜੀ ਨੇ। ਸਰ,
Thank you.
ਅੱਜ ਤੁਹਾਡੇ ਸਾਥੀ ਵੀ ਇਕੱਠੇ ਹੋਏ ਨੇ, ਇਮੋਸ਼ਨਸ ਕੀ ਹੈ, ਕੀ ਮਾਈਂਡ ਚ ਆ ਰਿਹਾ ਹੈ?
ਹਾਂ, ਇਮੋਸ਼ਨ ਤਾਂ ਦੇਖ ਕੇ ਸਾਨੂੰ ਪਹਿਲਾਂ ਆਪਣੇ ਸਾਥੀਆਂ ਨੂੰ ਮਿਲ ਕੇ ਇੰਨਾ ਮਜ਼ਾ ਆ ਰਿਹਾ। It's been a long career, ਚਾਲੀ ਸਾਲ Airforce ਕੰਮ ਕੀਤਾ। I got commissioned in sixty-nine. ਤਾਂ ਦੇਖੋ ਅਹ, ਇੰਨੇ ਸਾਲ ਹੋ ਗਏ ਆ ਤੇ ਮਿਲਣ ਨੂੰ ਪਹਿਲੀ ਗੱਲ ਤਾਂ ਉਹ ਹੈ ਔਰ ਫਿਰ ਉਹਦੇ ਨਾਲ ਇਹ ਕਰਕੇ MIG twenty-one ਦੀ ਗੱਲ ਹੋ ਰਹੀ ਹੈ। ਸਾਡੇ ਨਾਲ ਕੀ ਕੀ ਇਸ ਫਲਾਈਂਗ ਦੇ ਦੌਰਾਨ ਕੁਝ ਨਾ ਕੁਝ ਇਨਸੀਡੈਂਟ ਹੁੰਦੇ ਆ, ਕੋਈ ਐਕਸਾਈਟਿੰਗ, ਕੋਈ ਡੇਂਜਰਸ, ਕੋਈ you know hair raising and some humorous thing, ਉਹ ਸਾਰੀਆਂ ਚੀਜ਼ਾਂ ਚੇਤੇ ਆ ਰਹੀਆਂ। ਸੋ ਇਹ ਮੌਕਾ- ਮੌਕੇ ਦਾ ਇਹੀ ਹੈ, ਇਹੀ ਹੋ ਰਿਹਾ। Okay, though I also ejected from one aircraft, okay, and I ਤੁਹਾਡੇ ਨਾਲ ਖੜਾ ਹੈਗਾ। The aircraft system, the managing system, ਔਰ ਸਾਡੇ engineers, when I am going to an aircraft, I am getting a very proven good aircraft, okay, and that aircraft ਮੈਨੂੰ you know ਸਾਡੀ ਕੀ ਫਲਾਈਂਗ ਬਾਡੀ ਜਿਹੜਾ ਸੀ ਜੰਗ ਸਾਢੇ ਤਿੰਨ ਸੌ ਰੁਪਏ। I am not going to touch an aircraft which is I feel is going to be dangerous. I am very confident about it. When if I am uncomfortable to touch it, how can I use it as a weapon platform? ਮੈਂ ਲੜਾਈ ਕਿੱਦਾਂ ਕਰੂੰਗਾ ਜੇ ਮੈਂ ਘਬਰਾਇਆ ਬੈਠਾ? ਨੋ, ਨੈਵਰ, ਖਿਆਲ ਹੀ ਨਹੀਂ ਆਇਆ।
ਜਦੋਂ MIG twenty-one Chandigarh ਦੇ ਵਿੱਚ ਆਇਆ ਸੀ, ਇਸ ਨੂੰ ਟੈਂਪਰੇਰੀ ਬੇਸ ਬਣਾਉਣਾ ਸੀ, ਲੇਕਿਨ ਦੋ ਸਾਲ ਦੇ ਲਈ ਇੱਥੇ ਰਿਹਾ ਤੇ ਤਿੰਨ ਟੈਂਟਾਂ ਦੇ ਵਿੱਚ ਉਦੋਂ ਸ਼ੁਰੂਆਤ ਹੋਈ ਸੀ MIG twenty-one ਜਦੋਂ ਇੱਥੇ ਆਇਆ, ਹੈਂਗਰ ਲਗਾ ਲਓ ਜਾਂ ਕੁਝ ਹੋਰ। ਹੁਣ ਜਿਸ ਤਰੀਕੇ ਦੇ ਨਾਲ ਇੰਡੀਜੀਨੀਅਸ ਦੀ ਗੱਲ ਹੋ ਰਹੀ ਹੈ, ਭਾਰਤੀ ਫੌਜ ਦੇ ਵਿੱਚ ਇੰਡੀਅਨ ਐਮੂਨੀਸ਼ਨ ਚਾਹੇ ਗੱਲ ਹੋਵੇ, ਸਾਰਾ ਕੁਝ ਇੱਥੇ ਹੀ ਤਿਆਰ ਹੋ ਰਿਹਾ। ਕਿੱਥੇ ਦੇਖਦੇ ਹੋ, ਕਿੰਨਾ ਡਿਸਟੈਂਸ, ਕਿੰਨਾ ਫਰਕ ਪੈ ਗਿਆ ਹੈਗਾ, ਹਾਈ ਟੈਕ ਸਾਡੀ ਫੌਜ ਹੋ ਚੁੱਕੀ ਹੈ?
ਦੇਖੋ, ਤੁਹਾਨੂੰ ਹੁਣ ਲਾਸਟ ਬਿਟ ਆਪ ਸਿੰਦੂਰ ਬਾਲਾਕੋਟ ਨੇ ਦੱਸ ਹੀ ਦਿੱਤਾ ਅਸੀਂ ਕਿੱਥੇ ਤਾਈਂ ਪਹੁੰਚ ਗਏ। ਸਾਡੀ ਤੁਹਾਨੂੰ ਸਾਡੇ ਵਰਗਿਆਂ ਦੀਆਂ ਛਾਤੀਆਂ ਚੌੜੀਆਂ ਹੋ ਗਈ, ਸਾਡੀ Airforce ਨੇ ਕੀ ਕਮਾਲ ਕਰ ਦਿੱਤਾ। ਇਹ ਸਾਰਾ ਜਿਹੜਾ ਜੰਗ ਹੈ, Airforce ਨੇ ਸੌ ਘੰਟੇ 'ਚ ਕਿੱਥੇ ਨਿਊਟਰਲਾਈਜ਼ ਕਰਤਾ ਉਹਨਾਂ ਦਾ। It is for you to see and we are to know about it, comparable to the best in the world. Okay, our training system or whatever it is, ਅਸੀਂ ਪਾਸ ਔਨ ਕੀਤੇ ਜਿਹੜੇ ਹੁਣ ਸਾਡੇ ਸਾਡੇ ਜਿਹੜੇ ਨੈਕਸਟ ਜਨਰੇਸ਼ਨ ਆਈਆਂ, ਸਾਡੇ ਹੱਥ ਨਾਲ ਟ੍ਰੇਨ ਹੋਈਆਂ, ਅਸੀਂ ਤਾਂ ਬਹੁਤ ਉਹਨਾਂ ਤੇ ਗਰਵ ਰੱਖਦੇ ਆ। I retired in two thousand seven, but ਜੋ ਕੁਝ ਮੈਂ ਪੜ੍ਹਦਾ ਤੁਹਾਡੇ ਵਾਂਗ as a civilian now, I feel very proud about our boys who are flying this aircraft.
ਜੀ ਸਰ, ਤੁਸੀਂ ਇਹ ਬਿਗ ਟੁਆਏ ਉਡਾਇਆ, ਇਸ ਨੂੰ ਆਪਣੀ ਦੇਸ਼ ਦੀ ਰੱਖਿਆ ਵੀ ਕੀਤੀ ਹੈਗੀ ਹੈ ਇਸ ਦੇ ਉੱਪਰ।
ਇਮੋਸ਼ਨ ਕੀ ਆ ਜਿਹੜਾ ਤੁਸੀਂ ਦੱਸ ਰਹੇ, ਯਾਦ ਕੀ ਆ ਰਿਹਾ, ਕਿਹੜਾ ਪਲ ਯਾਦ ਆ ਰਿਹਾ ਜਦੋਂ ਤੁਸੀਂ ਫਲਾਈਂਗ ਕਰਦੇ ਸੀ?
ਨਹੀਂ, ਤਾਈ ਤਾਂ ਕਿਹਾ ਸੀ, ਇਹ flying is a continuous process, okay? And ਯਾਦ ਹੋਈ ਹੈ ਜਿਹੜੀ ਤੁਸੀਂ ਹੁਣ ਕਿਸ ਤਰੀਕੇ ਨੂੰ ਯਾਦ, ਦੇਖੋ, like I said, is such a for a individual ਇੰਨਾ ਮਹਿੰਗਾ ਜਿਹੜੀ ਚੀਜ਼, like a for me it is a sports ਦੀ ਜਿਹਦਾ ਥ੍ਰਿਲ ਆਉਂਦਾ ਨਾ। ਮੈਨੂੰ ਜਹਾਜ਼ ਦਿੱਤਾ ਗਿਆ, ਉਹ 'ਚ ਬੰਦੂਕ, ਰਾਕੇਟ ਫਾਇਰ ਕੀਤੇ ਜਾ ਕੇ, ਮੈਂ ਰੇਂਜ ਵਿੱਚ ਨਿਸ਼ਾਨਾ ਮਾਰ ਰਿਹਾ, ਮੇਰਾ ਨਿਸ਼ਾਨਾ ਕਿੱਥੇ ਗਿਆ, ਮੇਰੀ ਆ ਕੇ ਮੇਰੇ ਕੁਲੀਗ ਦੇ ਨਾਲ ਮੇਰਾ ਜੇ ਬੈਟਰ ਲੱਗਿਆ ਤਾਂ ਮੈਂ ਕਿੰਨਾ ਬੈਟਰ ਫੀਲ ਕਰਦਾ। It is like a sport. I've been paid for an hobby. That was my spirit, and of course I have to keep improving. Finally, training ਇਹੋ ਜਿਹੀ ਹੈ ਕਿ ਕੱਲ ਲੋੜ ਪਵੇ ਤਾਂ ਜਾ ਕੇ ਅਕ੍ਰੋਸ ਵੀ ਜਾਣਾ, ਐਂਡ I am Lucky, ਲੋਕਾਂ ਨੂੰ ਜਿਹਦਾ ਮੌਕਾ ਹੀ ਨਹੀਂ ਮਿਲਦਾ। ਮੈਂ ਇਕਹੱਤਰ ਦੀ ਲੜਾਈ 'ਚ I have done fourteen missions, so that is the thrill of it.
ਪੰਜਾਬੀਆਂ ਨੂੰ ਵੈਸੇ ਵੀ ਵੱਡੀਆਂ ਚੀਜ਼ਾਂ ਤੇ ਉਹ ਉਡਾਨ ਦਾ ਵੈਸੇ ਹੀ ਥ੍ਰਿਲ, ਜਿਵੇਂ ਤੁਸੀਂ ਕਹਿ ਰਹੇ ਹੋ, ਮਜ਼ਾ।
ਆਹ ਦੇਖੋ, ਇਹਨਾਂ ਨਾਲ ਗੱਲ ਕੀਤੀ ਹੈ ਤੁਸੀਂ ਕਿ ਨਹੀਂ?
ਨਹੀਂ ਕਰ ਰਹੇ ਹਾਂ ਸਰ।
ਇਹ ਆ ਬ- ਜਿਹੜੇ ਜਿਨ੍ਹਾਂ ਦਾ ਪੀਓਡਬਲਯੂ ਬਣੇ ਤਾਂ ਇਹਨਾਂ ਦੀ ਬਹੁਤ ਬੜੀ ਕਿਤਾਬ ਲਿਖੀ ਗਈ ਹੈ। ਆਹ ਦੇਖੋ, ਇਸ ਜੇ ਸਾਡੇ ਬ- ਸਭ ਤੋਂ ਬੜੇ ਦ- ਇਹ ਬ- ਬੰਦੇ ਤਾਂ ਆਹੀ ਹੈ ਸਾਡੇ ਇਸ ਗਰੁੱਪ ਦੇ ਵਿੱਚ।
ਕਿਹੜੀ ਕਿਹੜੀ ਕੰਪਨੀ ਹੈ?
ਕ- ਇੱਕ ਪਤਾ ਨਹੀਂ, ਇਹ ਮੈਂ ਦੱਸ ਰਿਹਾ, ਮੈਂ ਕਿਹਾ ਮੇਰੇ ਵੱਲ ਕੀ ਜਾ ਰਹੇ ਹੋ। ਇਕਹੱਤਰ ਦੀ ਲੜਾਈ ਇਹਨਾਂ ਨੇ ਸੁਖੋਈ ਜਾ ਕੇ ਅ, ਸਾਰੇ ਜਿਹੜੇ ਬੰਬ ਬੂਮ ਸਿੱਟੇ ਸ਼ੋਰਕੋਟ road, and then he became a P O W. ਇਹਨਾਂ ਦੀ ਸਟੋਰੀ ਜੋ ਐਸਕੇਪ ਸਟੋਰੀ ਹੈਗੀ ਆ, ਉਹ ਇਹਨਾਂ ਦੇ ਮੂੰਹੋਂ ਸੁਣੋ। It is a historic gutsy thing ਕਿ ਜੋ ਇਹਨਾਂ ਨੇ ਅਚੀਵ ਕੀਤਾ। ਹੁਣ ਬਾਕੀ ਇਹਨਾਂ ਤੋਂ
ਸਰ ਸਰ ਸਰਬਜੀਤ ਸਰ ਨੇ ਆਲਰੇਡੀ ਦੱਸ ਦਿੱਤਾ, ਕੈਮਰਾ ਇਸ ਸਾਈਡ ਹੈ।
ਅਸੀਂ ਇਕੱਠੇ ਸੀਗੇ ਜੁੜ।
ਤੇ ਤੁਹਾਡਾ ਅੱਜ ਕੀ ਫੀਲਿੰਗ ਹੈ, ਕੀ ਯਾਦ ਆ ਰਿਹਾ, ਕਿਹੜੇ ਪਲ ਯਾਦ ਆ ਰਹੇ ਨੇ MIG twenty-one ਆਖਰੀ ਉਡਾਨ ਜਿਹੜੀ ਆ Chandigarh Airforce ਸਟੇਸ਼ਨ?
ਮਿਗ ਠੀਕ।
ਮਤਲਬ ਕੀ ਤੁਹਾਨੂੰ ਅੱਜ ਫੀਲ ਕੀ ਕਰ ਰਹੇ ਹੋ, ਯਾਦ ਕੀ ਆ ਰਿਹਾ? ਪੁਰਾਣੀਆਂ ਚੀਜ਼ਾਂ ਵੀ ਯਾਦ ਆ ਰਹੀਆਂ ਹੋਣੀਆਂ, ਜਿਵੇਂ ਸਰ ਨੇ ਦੱਸਿਆ ਆਪਣੇ ਆਪਰੇਸ਼ਨ।
ਇਹਨਾਂ ਪੁਰਾਣੀਆਂ ਗੱਲਾਂ ਤਾਂ ਅਸੀਂ ਨਾ, ਇਹ ਇਹ ਦੋ ਰੋਜ਼ ਨਾ ਲੜਾਈ ਤੋਂ ਪਹਿਲਾਂ ਪਹਿਲਾਂ ਫਿਟਨੈਸ ਦੇ ਫਰੀਕ ਹੈ। He wanted to be fit. ਨਠਾਉਂਦੇ ਹੁੰਦੇ, ਮੈਨੂੰ ਬਹੁਤ ਨਠਾਇਆ ਇਹਨਾਂ ਨੇ, ਔਰ ਇਹ ਤਿਆਰੀ ਕਰ ਰਿਹਾ ਸੀ ਕਿ ਲੜਾਈ ਤੇ ਕੀ ਹੋਣਾ ਹੈਗਾ। ਓਕੇ, ਸੋ ਬਾਕੀ ਹਿਜ਼, ਮੈਂ ਇਹਨਾਂ ਬਾਰੇ ਕਹਿ ਸਕਦਾ ਹੈਗਾ ਕਿ ਇਹਨਾਂ ਦੀ ਜੋ ਦਲੇਰੀ ਹੈਗੀ ਹੈ, his way he can handle the aircraft and way he can deliver ਕੀਤਾ ਇਹਨਾਂ ਨੇ ਸਾਰਾ ਕੁਝ। ਬਾਕੀ ਇਹਨਾਂ ਤੋਂ ਪੁੱਛੋ ਹੁਣ।
ਸਰ ਸਰ ਤੁਸੀਂ ਵੀ ਦੱਸੋ, ਆਪਣੀ ਜਰਨੀ ਬਾਰੇ ਦੱਸੋ ਥੋੜਾ ਜਿਹਾ, ਅੱਜ ਕੀ ਫੀਲ ਹੋ ਰਿਹਾ ਜਿਸ ਏਅਰਕ੍ਰਾਫਟ ਨੂੰ ਤੁਸੀਂ?
MIG MIG twenty-one ਯਾਦ ਆਉਂਦਾ, ਬੜਾ ਫਸਟ ਕਲਾਸ ਹਵਾਈ ਜਹਾਜ਼ ਸੀ, ਕੋਈ ਸਾਨੂੰ ਕਦੇ ਪ੍ਰੋਬਲਮ ਨਹੀਂ ਹੋਈ ਤੇ ਪੰਦਰਾਂ ਪੰਦਰਾਂ ਸੋਲਾਂ ਸਾਲ ਉਡਾਇਆ। ਬੜੇ ਖੁਸ਼ ਹਾਂ ਅੱਜ।
ਕਿਹੜੇ ਕਿਹੜੇ ਆਪਰੇਸ਼ਨ 'ਚ ਰਹੇ ਸਰ ਤੁਸੀਂ? ਜਿਵੇਂ ਹੋਥੀ ਸਰ ਨੇ ਦੱਸਿਆ ਕਿ ਉਹਨਾਂ ਨੇ ਤਕਰੀਬਨ ਚਾਲੀ ਚਾਲੀ ਆਪਰੇਸ਼ਨ ਉਹਨਾਂ ਨੇ ਕੀਤੇ MIG twenty-one ਤੇ।
ਪੈਂਤਾਲੀ ਨਹੀਂ, ਜ਼ਿਆਦਾ ਕੀਤੇ ਉਹਨਾਂ ਨੇ, ਸਭ ਨੇ ਕੀਤੇ ਭਾਈ, ਸਭ ਨੇ ਆਪਣਾ ਆਪਣਾ ਹਿੱਸਾ ਨਿਭਾਇਆ, ਇਹੀ ਕੋਈ ਗੱਲ ਨਹੀਂ ਹੈ। ਬੜੇ ਖੁਸ਼ ਹਾਂ ਅੱਜ, ਪੁਰਾਣੇ ਲੋਕ ਮਿਲਣਗੇ।
ਉਹ ਪੁਰਾਣੀਆਂ ਚੀਜ਼ਾਂ ਵੀ ਯਾਦ ਆ ਰਹੀਆਂ ਨੇ।
ਉਹ ਤਾਂ ਚੱਲਦਾ ਰਹਿੰਦਾ ਕੰਮ ਇਸ ਤਰ੍ਹਾਂ ਜੀ।
ਫਿਰ ਵੀ ਸਰ ਸਾਡੇ ਸਾਡੇ ਸਰੋਤਿਆਂ ਨੂੰ ਦੱਸੋ। ਮੈਂ jagbani ਤੋਂ jagbani ਤੋਂ ਆਪਾਂ ਗੱਲ ਕਰ ਰਹੇ ਹਾਂ।
Jagbani, ਇਹ ਕਿਹੜੀ ਗੱਲ?
ਹਾਂਜੀ, ਪੰਜਾਬ ਕੇਸਰੀ ਗਰੁੱਪ।
ਅੱਛਾ ਅੱਛਾ, ਨਹੀਂ, ਸਭ ਠੀਕ ਠਾਕ ਹੈ। ਬੜੀ ਖੁਸ਼ੀ, ਅੱਜ ਪੁਰਾਣੇ ਲੋਕ ਮਿਲਣਗੇ, ਕੋਈ ਪੁਰਾਣੇ ਇਨਸੀਡੈਂਟ ਯਾਦ ਆਉਣਗੇ, ਕੰਪੇਅਰ ਕਰਾਂਗੇ ਵੀ ਉਦੋਂ ਕੀ ਹੋਇਆ ਸੀ, ਕੀ- ਕੀ ਨਹੀਂ ਹੋਣਾ, ਕੀ ਕਰਨਾ ਚਾਹੀਦਾ ਸੀ। ਦੇਖੋ ਕੀ ਹੁੰਦਾ ਬਾਕੀ।
ਨਹੀਂ ਸਰ, ਥੋੜਾ ਜਿਹਾ ਆਪਣੇ ਦੱਸੋ, ਜਿਵੇਂ ਸਰ ਨੇ ਦੱਸਿਆ, ਕਿੱਥੇ ਕਿੱਥੇ ਤੁਸੀਂ ਪੋਸਟਡ ਰਹੇ ਜਾਂ ਕਿਹੜੇ ਕਿਹੜੇ ਆਪਰੇਸ਼ਨਸ ਤੁਸੀਂ ਸ਼ਾਮਲ ਰਹੇ। ਕੁਛ ਤਾਂ ਤੁਹਾਨੂੰ ਅੱਜ ਫੀਲਿੰਗ ਮਹਿਸੂਸ ਹੋ ਰਹੀ ਹੋਣੀ, ਯਾਦ ਆ ਰਿਹਾ ਹੋਣਾ। ਚਲੋ ਦੋਸਤ ਮਿਲ ਰਹੇ ਨੇ, ਉਹਦੇ ਕਰਕੇ ਤੁਸੀਂ ਥੋੜਾ ਜਿਹਾ ਇੰਜੋਏ ਮੂਵਮੈਂਟ 'ਚ ਹੈਗੇ।
ਇਕਹੱਤਰ ਦੀ ਲੜਾਈ 'ਚ ਮੈਂ MIG twenty-one ਨਹੀਂ ਸੀ ਉਡਾ ਰਿਹਾ, ਮੈਂ ਸੁਖੋਈ ਸੱਤ ਉਡਾ ਰਿਹਾ ਸੀ।
ਓਕੇ।
MIG twenty-one 'ਚ ਮੈਂ ਬਾਅਦ 'ਚ ਆਇਆ ਤੇ ਮੈਂ ਸੁਖੋਈ ਉਡਾਉਂਦਾ ਉਡਾਉਂਦਾ ਪਾਕਿਸਤਾਨ ਕੈਦ ਹੋ ਗਿਆ ਸੀ।
ਓਕੇ।
ਇੱਕ ਸਾਲ ਪਾਕਿਸਤਾਨ ਮੈਂ ਪੀਓਡਬਲਿਊ ਪੀਓਡਬਲਿਊ ਦਾ ਪ੍ਰਿਜ਼ਨਰ ਆਫ ਵਾਰ, ਉੱਥੇ ਰਿਹਾ ਤੇ ਉੱਥੋਂ ਆਉਣ ਤੋਂ ਬਾਅਦ ਫਿਰ ਮੇਰੀ ਪੋਸਟਿੰਗ MIG twenty-one 'ਚ ਹੋਈ।
ਓਕੇ। ਓਕੇ, ਤੇ ਸਰ ਉਹ ਐਕਸਪੀਰੀਅੰਸ ਕਿੱਦਾਂ ਦਾ ਰਿਹਾ?
ਯਾਰ, ਉਹ ਬੜਾ ਲੰਬਾ ਚੌੜਾ, ਫੇਰ ਦੱਸੋ।
ਚਲੋ, ਓਕੇ ਸਰ।
ਫਿਰ।
ਤਾਂ MIG twenty-one ਬੇਸ਼ੱਕ ਅੱਜ Chandigarh ਦੇ ਵਿੱਚ ਆਪਣੀ ਆਖਰੀ ਉਡਾਨ ਭਰ ਰਿਹਾ ਹੈ, ਲੇਕਿਨ MIG twenty ਨੂੰ ਉਡਾਉਣ ਵਾਲੇ ਜਿਹੜੇ ਵੈਟਰਨ ਪਾਇਲਟ ਨੇ, ਵਿੰਗ ਕਮਾਂਡਰ ਨੇ, ਗਰੁੱਪ ਕਮਾਂਡਰ ਨੇ, ਤੇ ਉਹ ਲਗਾਤਾਰ ਆਪਣੀ ਕਿੱਸੇ ਦੱਸਦੇ ਨਜ਼ਰ ਆ ਰਹੇ ਨੇ। ਸਾਫ਼ ਤੌਰ ਤੇ ਕਹਿੰਦੇ ਵੀ ਨਜ਼ਰ ਆ ਰਹੇ ਨੇ ਕਿ ਉਹਨਾਂ ਦੀਆਂ ਯਾਦਾਂ ਦੇ ਵਿੱਚ MIG twenty-one ਹਮੇਸ਼ਾ ਰਹੇਗਾ ਤੇ ਜਿਹੜੇ ਯੰਗ ਪਾਇਲਟ Airforce ਦੇ ਵਿੱਚ ਆਉਂਦੇ ਨੇ ਤੇ ਉਹਨਾਂ ਨੂੰ ਵੀ ਇਹ ਟਿਪਸ ਦਿੰਦੇ ਨੇ ਤੇ ਵੱਖ-ਵੱਖ ਆਪਣੇ ਤਜਰਬੇ ਜਿਹੜੇ ਨੇ MIG twenty-one ਦੇ ਨਾਲ, ਚਾਹੇ ਉਹ ਸਰਬਜੀਤ ਸਿੰਘ ਹੋਥੀ ਹੋਣ ਜਾਂ ਉਹਨਾਂ ਦੇ ਨਾਲ ਦੇ ਅ, ਸਾਥੀ, ਉਹ ਦੱਸਦੇ ਨਜ਼ਰ ਆ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਦੀਆਂ ਯਾਦਾਂ MIG twenty-one ਦੇ ਨਾਲ ਜੁੜੀਆਂ ਹੋਈਆਂ ਨੇ। Chandigarh Airforce ਸਟੇਸ਼ਨ ਤੋਂ ਵੀਡੀਓ ਜਰਨਲਿਸਟ ਅਨਿਲ ਦੇ ਨਾਲ jagbani ਲਈ ਵਰੁਣ ਭੱਟ।